ਕੇਂਦਰ ਦੀ ਨੀਤੀਆਂ ਦੇ ਖਿਲਾਫ ਕਈ ਕਿਸਾਨ ਚੰਡੀਗੜ੍ਹ ਵਿੱਚ ਅੱਜ ਧਰਨਾ ਦੇ ਰਹੇ ਨੇ। ਕਰੀਬ ਤਿੰਨ ਸੌ ਕਿਸਾਨ ਅੱਜ ਚੰਡੀਗੜ੍ਹ ਦੇ ਵਿੱਚ ਧਰਨਾ ਦੇ ਰਹੇ ਨੇ। ਚੰਡੀਗੜ੍ਹ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕੇਂਦਰ ਦੀਆਂ ਨੀਤੀਆਂ ਖਿਲਾਫ। ABP Sanjha ਪੱਤਰਕਾਰ ਸੁਖਵਿੰਦਰ ਸਿੰਘ ਸਾਡਾ ਫੋਨ ਲਾਈਨ ਤੇ ਮੌਜੂਦ ਨੇ। ਜੀ ਸੁਖਵਿੰਦਰ, ਕੀ ਤਾਜ਼ਾ ਜਾਣਕਾਰੀ ਹੈ?
ਬਿਲਕੁਲ ਅਰਸ਼, ਜਿਹੜਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਅੱਜ ਇੱਥੇ ਚੰਡੀਗੜ੍ਹ ਦੇ ਵਿੱਚ ਕਿਸਾਨ ਧਰਨਾ ਲਾਉਣ ਲਈ ਆ ਰਹੇ ਨੇ ਤੇ ਇਹਨਾਂ ਦੀਆਂ ਵੱਖ-ਵੱਖ ਮੰਗਾਂ ਹੈ। ਜਿਵੇਂ ਕੇਂਦਰ ਸਰਕਾਰ ਨੇ ਕਣਕ ਦੇ ਵਿੱਚ ਮਾਮੂਲੀ ਵਾਧਾ ਕੀਤਾ ਹੈ, ਪੰਜਾਹ ਰੁਪਏ ਪ੍ਰਤੀ ਕੁਇੰਟਲ ਬਹੁਤ ਥੋੜਾ ਆ, ਇਸ ਦੇ ਨਾਲ ਸੌਖਾ ਰਾਹਤ ਨਹੀਂ ਮਿਲਿਆ ਪੰਜਾਬ ਨੂੰ, ਕੋਈ ਪੈਕੇਜ ਨਹੀਂ ਮਿਲਿਆ।
ਜੀ
ਇਸ ਦੇ ਨਾਲ ਹੀ ਕਿਸਾਨਾਂ ਦੀ ਹੋਰ ਮੰਗਾਂ ਨੇ ਕਿ ਜਿਹੜਾ ਉਹਨਾਂ ਨੂੰ ਸਬਸਿਡੀ ਦਿੱਤੀ ਜਾ ਰਹੀ ਹੈ ਬਿਜਲੀ ਦੇ ਰੂਪ ਦੇ ਵਿੱਚ, ਉਹ ਵੀ ਬੰਦ ਬੰਦ ਕਰਨ ਜਾ ਰਹੀ ਹੈ ਸਰਕਾਰ। ਅਜਿਹੀਆਂ ਕਈ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਜਿਹੜਾ ਇਹ ਧਰਨਾ ਲਾਇਆ ਗਿਆ ਤੇ ਹਰ ਰੋਜ਼ ਇਹ ਧਰਨਾ ਚੱਲੇਗਾ, ਕਿਸਾਨਾਂ ਦੀਆਂ ਇਹ ਮੰਗਾਂ ਨੇ। ਜੀ
ਜੀ ਸੁਖਵਿੰਦਰ, ਕਿੱਥੋਂ ਕਿੱਥੋਂ ਕਿਸਾਨ ਪਹੁੰਚੇ ਹੋਏ ਨੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਲਈ?
ਇੱਥੇ ਫਿਲਹਾਲ ਅੱਠ ਜ਼ਿਲ੍ਹਿਆਂ ਤੋਂ ਕਿਸਾਨ ਆਏ ਹੋਏ ਨੇ ਤੇ ਜਿਹੜੇ ਕਿਸਾਨਾਂ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੇ ਕਿਸਾਨ, ਤਕਰੀਬਨ ਚਾਰ ਪੰਜ ਸੌ ਕਿਸਾਨ ਇੱਥੇ ਇਕੱਠਾ ਹੋਇਆ ਹੈ। ਇਹ ਸਾਰੇ ਹੀ ਜਿਹੜਾ ਇਹਨਾਂ ਦੀਆਂ ਮੰਗਾਂ ਨੇ, ਇਸ ਮੰਗਾਂ ਨੂੰ ਲੈ ਕੇ ਇਹ ਇੱਥੇ ਸੰਘਰਸ਼ ਕਰ ਰਹੇ ਨੇ ਔਰ ਧਰਨਾ ਲਾ ਰਹੇ ਨੇ।